ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ ਆਪਾਂ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ 'ਚ। ਜਿੰਨੇ ਵੀ ਤੁਸੀਂ ਦੇਖ ਰਹੇ ਹੋ ਜੀ, ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਤੁਹਾਡੇ ਖਾਤਰ ਇੱਕ ਹੋਰ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਬਹੁਤ ਵਧੀਆ ਅੱਜ ਤੁਹਾਨੂੰ ਵੀਡੀਓ ਲੱਗੂਗੀ ਤੇ ਗੱਲ ਆਪਾਂ ਪੂਰੀ ਕਰਦੇ ਅੱਗੇ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਤੁਹਾਡੇ ਕੋਲੇ ਕੋਠੀ, ਘਰ, ਮਕਾਨ ਕੁਛ ਵੀ ਹੈ ਵੇਚਣ ਵਾਸਤੇ, ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਗਾ ਦੇਵਾਂਗੇ ਜੀ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ ਵੀ ਜਿਹੜੀ ਆਪਾਂ ਹਰ ਰੋਜ਼ ਨਵੀਂ ਵੀਡੀਓ ਆਪਾਂ ਲੈ ਕੇ ਪਹੁੰਚਦੇ ਹਾਂ, ਪਹਿਲਾਂ ਮੈਂ ਤੁਹਾਡੇ ਕਮੈਂਟ ਦੇਖਦਾ ਹੁੰਦਾ, ਤੁਸੀਂ ਘਰ ਵਾਸਤੇ, ਮਕਾਨ ਵਾਸਤੇ ਜਾਂ ਕੋਠੀ ਵਾਸਤੇ ਕਿਹੜੇ ਏਰੀਆ 'ਚੋਂ ਮੰਗ ਪਾ ਰਹੇ ਹੋ, ਕਿਹੜੇ ਏਰੀਆ 'ਚੋਂ ਕਮੈਂਟ ਆ ਰਹੇ ਆ, ਮੈਂ ਉਸ ਹਿਸਾਬ ਨਾਲ ਵੀਡੀਓ 'ਚ ਜਿਹੜੀ ਚੀਜ਼ ਤੁਸੀਂ ਮੰਗਦੇ ਹੋ ਉਹੀ ਲੈ ਕੇ ਪਹੁੰਚ ਜਾਂਦਾ ਜੀ। ਬਾਕੀ ਕਾਫੀ ਆਪਣੇ ਕੋਲੇ ਡਿਮਾਂਡ ਆ ਰਹੀ ਸੀਗੀ ਤੇ ਤੁਸੀਂ ਕਹਿੰਦੇ ਸੀਗੇ ਵੀ ਸਾਨੂੰ ਇੱਕ plot ਚਾਹੀਦਾ, ਵਧੀਆ plot ਹੋਵੇ ਤੇ ਅਸੀਂ ਕੋਠੀ ਪਾਉਣੀ ਹੈ। ਤੁਹਾਡੇ ਖਾਤਰ ਆਪਾਂ ਲੈ ਕੇ ਪਹੁੰਚੇ ਹਾਂ ਸਾਢੇ ਗਿਆਰਾਂ ਮਰਲੇ ਦਾ plot. Plot ਬਹੁਤ ਚੰਗਾ ਜੀ। ਬਾਕੀ ਜਿਹੜੇ ਮਾਲਕ ਆਪ ਨੇ ਉਹ ਆਪ ਤਾਂ ਬਾਹਰ ਗਏ ਹੋਏ ਆ ਜੀ, ਉਹਨਾਂ ਦਾ plot ਹੈ ਤੇ ਵਧੀਆ ਸਾਢੇ ਗਿਆਰਾਂ ਮਰਲੇ ਜਗ੍ਹਾ 'ਚ plot ਹੈ। ਇਹਨਾਂ ਨੇ ਵੀਡੀਓ ਵੀ ਬਣਾ ਕੇ ਭੇਜੀ ਹੈ ਤੇ ਫੋਟੋ ਵੀ ਖਿੱਚ ਕੇ ਭੇਜੀ ਹੈ। ਜਿੱਥੇ ਆਹ plot ਹੈ ਇਹਨਾਂ ਦਾ, ਆਸੇ-ਪਾਸੇ ਪੂਰੀਆਂ ਵੱਡੀਆਂ ਵੱਡੀਆਂ ਕੋਠੀਆਂ ਤੇ ਵੱਡੇ ਵੱਡੇ ਘਰ ਪੂਰੇ ਟੌਪ ਦੇ ਆਪਾਂ ਨੂੰ ਮਿਲ ਜਾਣਗੇ। ਰਿਹਾਇਸ਼ੀ ਏਰੀਆ 'ਚ ਹੈ ਤੇ ਤੁਸੀਂ ਜ਼ਿਆਦਾ ਮੰਗ ਪਾਈ ਸੀਗੀ ਹੁਸ਼ਿਆਰਪੁਰ ਏਰੀਏ 'ਚ, ਤੇ ਆਪਾਂ ਹੁਸ਼ਿਆਰਪੁਰ ਏਰੀਏ 'ਚੋਂ ਤੁਹਾਡੇ ਖਾਤਰ ਆਪਣੀ ਆਹ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਡਗਾਣਾ ਰੋਡ ਹੈ ਜੀ ਤੇ ਹੁਸ਼ਿਆਰਪੁਰ ਦੇ ਵਿੱਚ ਉੱਥੇ ਆਪਾਂ ਨੂੰ plot ਮਿਲ ਜੂਗਾ ਸਾਢੇ ਗਿਆਰਾਂ ਮਰਲੇ ਦਾ। ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਮਾਲਕ ਨੇ ਮਰਲੇ ਦੇ ਹਿਸਾਬ ਨਾਲ ਸਾਢੇ ਤਿੰਨ ਲੱਖ ਰੁਪਈਆ ਰੇਟ ਰੱਖਿਆ ਹੈ। ਬਾਕੀ ਕਹਿੰਦੇ ਸੀ ਕਿ ਉੱਪਰ ਨੀਚੇ ਰੇਟ ਕਰ ਲਾਂਗੇ ਤੇ ਬਾਕੀ ਤੁਸੀਂ ਆਪੇ ਗੱਲ ਕਰ ਲਿਓ ਮਾਲਕ ਨਾਲ। ਤੇ ਨੰਬਰ ਆਪਾਂ ਸਕਰੀਨ ਤੇ ਦੇ ਹੀ ਦਿੱਤੇ ਜੀ, ਤੁਹਾਨੂੰ ਪਸੰਦ ਆਉਂਦਾ ਤੇ ਤੁਸੀਂ ਘਰ ਕੋਠੀ ਆਪ ਪਾਉਣਾ ਚਾਹੁੰਦੇ ਹੋ ਤਾਂ ਤੁਹਾਡੇ ਖਾਤਰ ਵਧੀਆ ਜੀ, ਕਿਉਂਕਿ ਲੋਕੇਸ਼ਨ ਵੀ ਵਧੀਆ ਹੈ ਤੇ plot ਵੀ ਵਧੀਆ ਹੈ ਤੇ ਜਗ੍ਹਾ ਵੀ ਆਪਾਂ ਨੂੰ ਕਾਫੀ ਮਿਲ ਜੂਗੀ। ਤੇ ਵੀਡੀਓ ਦੀ ਗੱਲਬਾਤ ਹੋ ਗਈ ਜੀ ਆਪਣੀ, ਤੇ ਵੀਡੀਓ ਆਪਾਂ ਹਰ ਰੋਜ਼ ਇਸੇ ਤਰ੍ਹਾਂ ਦੀ ਲੈ ਕੇ ਪਹੁੰਚਦੇ ਹਾਂ ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਪਸੰਦ ਕਰਦੇ ਹੋ ਤਾਂ ਨੀਚੇ ਇੱਕ Subscribe ਦਾ ਬਟਨ ਹੋਊਗਾ, ਉਹਨੂੰ ਕਲਿੱਕ ਲਾਜ਼ਮੀ ਕਰ ਦਿਓ ਜੀ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਤੇ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਓ। ਜੇ ਵਧੀਆ ਲੱਗਿਆ ਤਾਂ Like ਜ਼ਰੂਰ ਕਰ ਦਿਓ ਤੇ ਕਿਸੇ ਨੇ ਜੇ ਐਡ ਵੀ ਕਰਵਾਉਣੀ ਆ ਜੀ, ਤੁਹਾਡੇ ਕੋਲੇ ਕੋਠੀ, ਘਰ, ਮਕਾਨ ਕੁਛ ਵੀ ਹੈ, ਕਿਸੇ ਵੀ ਏਰੀਆ 'ਚ ਹੈ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਫਰੀ ਦੇ ਵਿੱਚ ਐਡ ਕਰਵਾ ਸਕਦੇ ਹੋ। ਚਾਹੇ ਤੁਹਾਡੇ ਕੋਲੇ ਪੰਜਾਬ 'ਚ, ਹਰਿਆਣਾ, ਰਾਜਸਥਾਨ, ਪਿੰਡ 'ਚ, ਸ਼ਹਿਰ 'ਚ, ਜਿੱਥੇ ਵੀ ਤੁਹਾਡੇ ਕੋਲੇ ਕੋਠੀ ਹੈ, ਘਰ, ਮਹਿਲ, ਹਵੇਲੀ ਕੁਛ ਵੀ ਬਣਿਆ ਹੋਇਆ ਹੈ, ਆਪਣਾ ਨੰਬਰ ਉੱਪਰ ਦੇਖੋ ਜੀ, ਬਾਰ-ਬਾਰ ਚੱਲਦਾ ਰਹਿੰਦਾ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਆਪਣੇ ਕੋਲੇ ਭੇਜ ਦਿਓ ਇੱਕ ਵੀਡੀਓ, ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ ਤੇ ਉਹ ਤੋਂ ਬਾਅਦ ਬਿਲਕੁਲ ਫਰੀ ਦੇ ਵਿੱਚ ਆਪਾਂ ਬਹੁਤ ਜਲਦ ਐਡ ਲਗਾ ਦੇਵਾਂਗੇ ਤੇ ਆਪਣਾ ਕਮਿਸ਼ਨ ਵਗੈਰਾ ਵੀ ਕੋਈ ਨਹੀਂ ਹੁੰਦਾ ਜੀ।
ਬਾਕੀ ਆਪਾਂ ਜਿਹੜੀਆਂ ਵੀਡੀਓ ਪਾਉਂਦੇ ਹਾਂ ਤੁਹਾਡੇ ਖਾਤਰ ਲੈ ਕੇ ਪਹੁੰਚਦੇ ਹਾਂ। ਤੁਸੀਂ ਜਿੱਥੋਂ ਵੀ ਦੇਖ ਰਹੇ ਹੋ ਜੀ, ਤੁਹਾਨੂੰ ਤੁਹਾਡੇ ਏਰੀਆ ਦੀ ਵੀਡੀਓ ਮਿਲ ਜੂਗੀ ਜਿੰਨੇ ਰੇਟ 'ਚ ਤੁਸੀਂ ਮੰਗਦੇ ਹੋ ਘਰ ਕੋਠੀ। ਤੁਸੀਂ ਆਪਣੀ ਪੁਰਾਣੀ ਵੀਡੀਓ ਚੈੱਕ ਕਰੋ ਜਿਹੜੀਆਂ ਆਪਾਂ ਪਾਉਂਦੇ ਰਹਿੰਦੇ ਹਾਂ, ਕੋਈ ਹਫਤੇ ਦਸ ਦਿਨ ਪੁਰਾਣੀਆਂ ਦੇਖ ਲਓ, ਜ਼ਿਆਦਾ ਪੁਰਾਣੀਆਂ ਨਾ ਦੇਖਿਓ। ਤੇ ਹਫਤੇ ਦਸ ਦਿਨ ਦੀਆਂ ਪੁਰਾਣੀਆਂ ਤੁਸੀਂ ਵੀਡੀਓ ਦੇਖੋਗੇ, ਤੁਹਾਨੂੰ ਤੁਹਾਡੇ ਸ਼ਹਿਰ ਤੁਹਾਡੇ ਪਿੰਡ ਦੀ ਵੀਡੀਓ ਮਿਲ ਜੂਗੀ ਤੇ ਤੁਸੀਂ ਖਰੀਦ ਸਕਦੇ ਹੋ। ਬਾਕੀ ਆਪਣੀ ਪਿਛਲੀ ਵੀਡੀਓ ਵੀ ਜ਼ਰੂਰ ਦੇਖਿਓ ਜਾ ਕੇ। ਤੇ ਅੱਜ ਦੀ ਵੀਡੀਓ ਕਿਵੇਂ ਲੱਗੀ ਜ਼ਰੂਰ ਦੱਸਿਓ। ਤੇ ਕੱਲ ਆਪਾਂ ਇੱਕ ਬਹੁਤ ਸੋਹਣਾ ਜਮਾ ਨਵਾਂ ਘਰ ਪਾਇਆ ਸੀਗਾ ਪੰਦਰਾਂ ਲੱਖ ਦਾ ਸਿਰਫ, ਤੁਸੀਂ ਉਹ ਵੀ ਜਾ ਕੇ ਦੇਖਿਓ, ਬਹੁਤ ਸੋਹਣਾ ਬਣਿਆ ਹੋਇਆ। ਤੇ ਗੱਲ ਉਹਦੀ ਆਪਾਂ ਪੂਰੀ ਕੀਤੀ ਹੈ ਵੀਡੀਓ 'ਚ, ਉਹਦੇ ਵਿੱਚ ਤੁਹਾਨੂੰ ਮਾਲਕ ਦਾ ਨੰਬਰ ਵੀ ਮਿਲ ਜੂਗਾ, ਸਾਰਾ ਕੁਝ ਮਿਲ ਜੂਗਾ। ਬਸ ਤੁਸੀਂ ਜਾ ਕੇ ਦੇਖੋ ਪਿਛਲੀ ਵੀਡੀਓ ਆਪਣੀ।